8 ਮਹੀਨੇ ਹੋ ਗਏ ਆਸ਼ਰਮ ਦੇ ਵਿੱਚ ਰਹਿ ਰਹੇ ਨੇ, ਕਾਰਨ ਕੀ ਹੈ, ਸਾਰੀ ਗੱਲਬਾਤ ਜਾਣਦੇ ਆ।
ਮੇਰਾ ਬੇਟਾ ਇੱਕ ਤੇ ਬਹੂ ਹੈ, ਉਹਨਾਂ ਦੇ ਕੋਈ ਔਲਾਦ ਨਹੀਂ ਹੈ, ਉਹਨਾਂ ਦਾ ਆਪਣਾ ਕੰਮ ਹੈ। ਉਹਨੇ ਮੈਨੂੰ ਕੱਢ ਕੇ ਕਿਰਾਏ ਦੇ ਉੱਪਰ ਕਮਰਾ ਚੜਾਤਾ। ਕਿਰਾਏ ਤੇ ਚੜਾਉਣ ਵਾਸਤੇ ਮੈਨੂੰ ਆਸ਼ਰਮ ਤੇ ਛੱਡਿਆ ਹੈ।
ਤੁਸੀਂ ਇਕੱਲੇ ਹੋ, ਇਕੱਲੇ ਨੇ ਪਾਲ ਪੋਸ ਕੇ ਵੱਡਾ ਕੀਤਾ, ਵਿਆਹ ਕੀਤਾ, ਫਿਰ ਅੱਜ ਹੀ ਤੁਹਾਨੂੰ ਬਾਹਰ ਕੱਢ।
ਮੈਂ ਲੋਕਾਂ ਨੂੰ ਦਾਨ ਕਰਦਾ ਹੁੰਦਾ ਸੀ, ਅੱਜ ਮੈਂ ਦਾਨ ਲੋਕਾਂ ਕੋਲ ਕਰਨਾ। ਮੇਰੇ ਵਰਗਾ ਇਹੋ ਜਿਹਾ ਜਿੰਨ ਦੁਨੀਆ 'ਚ ਕੋਈ ਨਾ ਹੋਵੇ।
ਅੱਜ ਫੇਰ ਆਸ਼ਰਮ ਪਹੁੰਚੇ ਹਾਂ, ਜਿੱਥੇ ਕਿ ਸਾਡੇ ਨਾਲ ਜਗਦੀਸ਼ ਉੱਪਲ ਜੀ ਮੌਜੂਦ ਨੇ। 8 ਮਹੀਨੇ ਹੋ ਗਏ ਆਸ਼ਰਮ ਦੇ ਵਿੱਚ ਰਹਿ ਰਹੇ ਨੇ, ਕਾਰਨ ਕੀ ਹੈ, ਸਾਰੀ ਗੱਲਬਾਤ ਜਾਣਦੇ ਆ। ਪਰਿਵਾਰ ਦੇ ਵਿੱਚ ਕੌਣ-ਕੌਣ ਹੈ, ਸਾਰੀ ਗੱਲ ਜਿਹੜੀ ਹੈ ਤੁਹਾਡੇ ਤੱਕ ਪਹੁੰਚਾਉਂਦੇ। ਸਤਿ ਸ਼੍ਰੀ ਅਕਾਲ।
ਮੇਰਾ ਬੇਟਾ ਇੱਕ ਤੇ ਬਹੂ ਹੈ, ਉਹਨਾਂ ਦੇ ਕੋਈ ਔਲਾਦ ਨਹੀਂ ਹੈ। ਉਹਨਾਂ ਦਾ ਆਪਣਾ ਕੰਮ ਹੈ। ਉਹਨੇ ਮੈਨੂੰ ਕੱਢ ਕੇ ਕਿਰਾਏ ਦੇ ਉੱਪਰ ਕਮਰਾ ਚੜਾਤਾ। ਕਿਰਾਏ ਤੇ ਚੜਾਉਣ ਵਾਸਤੇ ਮੈਨੂੰ ਆਸ਼ਰਮ ਤੇ ਛੱਡਿਆ ਹੈ।
ਕਿਹਾ ਨਹੀਂ, ਜਦੋਂ ਕੋਈ ਔਲਾਦ ਹੀ ਨਹੀਂ ਹੈਗੀ ਤੇ ਮੈਨੂੰ ਕਿਉਂ ਨਹੀਂ ਰੱਖਿਆ, ਵੀ ਤੁਹਾਡੀ ਆਪਣੀ ਜ਼ਮੀਨ ਆ, ਤੁਹਾਡੇ ਆਪਣਾ ਸੀਗਾ ਫੇਰ?
ਫਿਰ ਨਹੀਂ, ਉਹ ਸੁਣਦੇ ਨਹੀਂ।
ਸੁਣਦੇ ਨਹੀਂ।
ਜਿਹੜਾ ਬਹੂ ਹੈ, ਬਹੂ ਬਹੁਤ ਚੰਟ ਹੈ। ਉਹ ਚਲਾਕ ਹੈ, ਹਿਮਾਚਲ ਦੀ ਹੈ, ਬਹੁਤ ਤੇਜ਼ ਹੈ ਉਹ।
ਅੱਛਾ, ਤੇ ਬੇਬੇ ਇਹਨੂੰ ਗਏ ਕਿੰਨਾ ਟਾਈਮ ਹੋ ਗਿਆ?
ਇੱਕ ਇਹ 2001 ਚ ਗਿਆ ਸੀ।
ਇੱਕ ਚ ਗਏ ਸੀਗੇ, ਤੇ ਉਦੋਂ ਤੇ ਤੁਸੀਂ ਇਕੱਲੇ ਹੋ, ਇਕੱਲੇ ਨੇ ਪਾਲ ਪੋਸ ਕੇ ਵੱਡਾ ਕੀਤਾ, ਵਿਆਹ ਕੀਤਾ, ਫਿਰ ਅੱਜ ਹੀ ਤੁਹਾਨੂੰ ਬਾਹਰ ਕੱਢਤਾ।
ਹੁਣ ਤਾਂ ਆਸ਼ਰਮ 'ਚ ਹੀ ਹਾਂ।
ਪਹਿਲਾਂ ਮਤਲਬ ਘਰ ਕਿੱਥੇ ਹੈ ਤੁਹਾਡਾ?
ਸਰਪੰਚ ਕਲੋਨੀ, ਵੱਡੀ ਹੈਬੋਵਾਲ।
ਵੱਡੀ ਹੈਬੋਵਾਲ। ਅੱਛਾ, ਤੁਹਾਨੂੰ ਪ੍ਰੋਬਲਮ ਵੀ ਹੈ, ਕਿਡਨੀ ਦੀ ਪ੍ਰੋਬਲਮ ਹੈ ਤੁਹਾਨੂੰ, ਮਤਲਬ ਪਹਿਲਾਂ ਦੀ ਹੋਈ ਹੈ ਕਿ ਹੁਣ ਹੋਈ ਹੈ?
ਨਹੀਂ, ਕਿਡਨੀ ਦੀ ਤੇ ਮੇਰੇ ਮਦਰ ਨੂੰ ਵੀ ਸੀਗੀ। ਉਹਨੂੰ ਸੀ, ਸਾਡੀ ਸ਼ੂਗਰ ਹੈ ਨਾ, ਨਾਨੀ ਜੀ ਨੂੰ ਸੀਗਾ, ਨਾਨੀ ਤੋਂ ਮਾਸੀ ਜੀ ਨੂੰ ਆਇਆ, ਮਾਸੀ ਜੀ ਤੋਂ ਸਾਨੂੰ ਆ ਰਿਹਾ, ਸਾਰੇ ਰਿਸ਼ਤੇਦਾਰਾਂ ਨੂੰ ਆ ਰਿਹਾ ਨਾਨਕਿਆਂ ਚੋਂ। ਕਿਡਨੀ ਦੀ ਪ੍ਰੋਬਲਮ ਸਾਰਿਆਂ ਨੂੰ ਆ ਰਹੀ ਹੈ।
ਤੇ ਮੁੰਡਾ ਕਦੇ ਹਾਲ ਚਾਲ ਨਹੀਂ ਪੁੱਛਣ ਆਉਂਦਾ ਵੀ ਬਿਮਾਰ?
8 ਮਹੀਨੇ 'ਚ ਇੱਕ ਵਾਰੀ ਨਹੀਂ ਆਇਆ।
ਇੱਕ ਵਾਰੀ ਵੀ ਨਹੀਂ, ਫੋਨ ਵੀ ਨਹੀਂ ਕਰਦਾ?
ਉਹੀ ਤਰਸਦਾ ਹੋਈ ਉਹਨਾਂ ਦੀ ਸ਼ਕਲ ਦੇਖਣ ਨੂੰ।
ਇਹ ਦਿਨ ਵੀ ਦੇਖਣ ਨੂੰ ਮਿਲੂਗਾ ਜਿਹਨੂੰ
ਮੈਂ ਨਹੀਂ ਸੋਚਿਆ, ਮੈਂ ਲੋਕਾਂ ਨੂੰ ਦਾਨ ਕਰਦਾ ਹੁੰਦਾ ਸੀ, ਅੱਜ ਮੈਂ ਦਾਨ ਲੋਕਾਂ ਕੋਲ ਕਰਨਾ।
ਹਾਲਾਤ ਆ ਗਏ। ਕਦੇ ਤੁਸੀਂ ਟਰਾਈ ਕੀਤਾ ਆਪਣੇ ਪੁੱਤ ਨੂੰ ਫੋਨ ਕਰਨ ਦਾ ਜਾਂ ਫਿਰ ਗੱਲ ਕਰਨ ਦੀ?
ਮੇਰਾ ਫੋਨ ਖਰਾਬ ਹੋਇਆ ਹੈ। ਜੇ ਫੋਨ ਕਰੋ ਵੀ ਤਾਂ ਸੁਣਦਾ ਨਹੀਂ ਉਹ, ਚੱਕਦਾ ਨਹੀਂ।
ਚੱਕਦਾ ਨਹੀਂ।
ਉਹਨੂੰ ਆਪਣੇ ਘਰ ਕਲੇਸ਼ ਦਾ ਡਰ, ਉਸ ਘਰ ਕਲੇਸ਼।
ਤੇ ਕਦੇ ਮਤਲਬ ਕਿ ਤੁਹਾਡੀ ਨੂੰਹ ਵੀ ਨਹੀਂ ਕਹਿੰਦੀ ਵੀ ਹਾਂ, ਇਕੱਲੇ ਹੀ ਸੀਗੇ ਪਾਪਾ ਜੀ, ਉਹਨਾਂ ਨੂੰ ਮਿਲ ਆਈਏ, ਜਾਂ ਫਿਰ ਕੋਈ ਦਵਾਈ ਜਿਵੇਂ ਦਵਾਈ ਦੁਵੀ ਦਾ ਖਰਚਾ ਹੁੰਦਾ, ਉਹ ਸਾਰਾ ਕੌਣ ਚੱਕਦਾ ਹੈ?
ਨਹੀਂ, ਮੇਰਾ ਬ੍ਰਦਰ ਹੈ ਜੀ। ਰਾਜਸਥਾਨ 'ਚ ਹੈ। ਉਹ ਕਰਦਾ, ਚੱਕਦਾ ਸਾਰਾ। ਇੱਥੋਂ ਦਾ ਜੋ ਡੋਨੇਟ ਕਰਨਾ ਹੁੰਦਾ ਹੈ, ਉਹੀ ਉਹ ਕਰਦਾ।
ਉਹੀ ਕਰਦਾ ਹੈ।
ਹਾਂਜੀ।
ਤੇ ਕਿ ਮਤਲਬ ਕੋਈ ਰਿਸ਼ਤੇਦਾਰ ਵੀ ਨਹੀਂ ਸਾਥ ਦਿੰਦਾ, ਸਿਰਫ ਭਰਾ ਨੂੰ ਛੱਡ ਕੇ?
ਕੋਈ ਨਹੀਂ ਰਿਸ਼ਤੇਦਾਰ ਸਾਥ
ਅੱਛਾ, ਭਰਾ ਨੇ ਕਿਹਾ ਨਹੀਂ ਵੀ ਤੂੰ ਆਪਣੇ ਪਿਓ ਨੂੰ ਕਿਉਂ ਕੱਢ ਰਿਹਾ, ਵੀ ਘਰ ਤਾਂ ਉਹਦਾ ਹੀ ਹੈ, ਵੀ ਤੂੰ ਕਿਉਂ, ਮਤਲਬ ਕੋਈ ਸਵਾਲ ਜਵਾਬ ਨਹੀਂ ਕੀਤੇ?
ਕਿਸੇ ਦੇ ਘਰ ਦੇ ਵਿੱਚ ਕੋਈ ਨਹੀਂ ਬੋਲਦਾ। ਇੱਕ ਵਾਰੀ ਬੋਲਦਾ, ਜਦ ਪਤਾ ਬੱਚਾ ਬਦਤਮੀਜ਼ ਹੋ ਗਿਆ, ਅੱਗੋਂ ਬਰਾਬਰ ਜਵਾਬ ਦੇਣ ਲੱਗ ਪਿਆ, ਫਿਰ ਉਹ ਚੁੱਪ ਹੋ ਜਾਂਦੇ, ਉਹ ਨਹੀਂ ਬੋਲਦਾ ਕੋਈ ਕਿਸੇ ਦੇ ਮਸਲੇ 'ਚ।
ਅੱਜ ਆਪਣੀ ਇਹ ਹਾਲਤ ਦੇਖ ਕੇ ਕੀ ਲੱਗਦਾ ਹੈ ਕਿ ਕੋਈ ਹੈਗਾ ਦੁਨੀਆ ਦੇ ਵਿੱਚ ਜੋ ਆਪਣਾ?
ਮੇਰੇ ਵਰਗਾ ਇਹੋ ਜਿਹਾ ਜਿੰਨ ਦੁਨੀਆ 'ਚ ਕੋਈ ਨਾ ਹੋਵੇ।
ਕੋਈ ਨਾ ਹੋਵੇ ਇੰਨੇ ਭੈੜੇ ਕਰਮ ਜਿਹੜੇ ਮੈਂ ਕੀਤੇ, ਕਿਸੇ ਨੇ ਨਾ ਕੀਤੇ ਹੋਣ।
ਕਰਮਾਂ ਨੂੰ ਕਿਉਂ ਬੋਲ ਰਹੇ ਹੋ? ਕੀ ਪਤਾ
ਇਹਨੂੰ ਕਰਮ ਹੀ ਕਿਹਾ ਜਾ ਸਕਦਾ। ਕਰਮ ਗਤੀਆਂ ਜਿਹੜੀਆਂ ਮੇਰੀ ਸ਼ਕਲ ਨਹੀਂ ਸੀ, ਮੈਂ ਸੋਚਿਆ ਨਹੀਂ ਸੀ ਇੱਥੇ ਤੱਕ ਮੇਰਾ ਹੋਣਾ ਹੈ। ਇਹ ਤਨ ਦੇ ਕੱਪੜੇ ਵੀ ਇਹਦੇ ਆਸ਼ਰਮ ਵੱਲੋਂ ਪਾਏ ਹੋਏ ਆ।
ਅੱਛਾ, ਮਤਲਬ ਮੁੰਡਾ ਕਦੇ ਨਹੀਂ 8 ਮਹੀਨੇ 'ਚ ਇੱਕ ਵਾਰ ਨਹੀਂ ਮਿਲਣ ਆਇਆ, ਨਾ ਨੂੰਹ ਮਿਲਣ ਆਈ ਹੈ। ਇੱਕੋ ਹੀ ਮੁੰਡਾ ਹੈ, ਕੋਈ ਕੁੜੀ ਨਹੀਂ ਹੈਗੀ?
ਨਹੀਂ, ਕੁੜੀ ਨਹੀਂ ਸੀ।
ਅੱਛਾ, ਜੇ ਅੱਜ ਤੁਹਾਡੀ ਵਾਈਫ ਹੁੰਦੇ, ਆਪਣੇ ਮੁੰਡੇ ਦੇ ਇਦਾਂ ਦੇ ਹਾਲਾਤ ਦੇਖਦੇ, ਕਿੱਦਾਂ ਦਾ ਲੱਗਦਾ ਉਹਨਾਂ ਨੂੰ, ਕੀ ਉਹ ਸੋਚਦੇ?
ਉਹਨਾਂ ਦਾ ਜੀ ਕੀ ਕਿਹਾ ਜਾ ਸਕਦਾ, ਕੁਛ ਮੈਂ ਕਮੈਂਟ ਨਹੀਂ ਦੇ ਸਕਦਾ ਉਹਦੇ ਬਾਰੇ।
ਅੱਛਾ, ਤੁਹਾਨੂੰ ਪ੍ਰੋਬਲਮ ਹੈ, ਡਾਇਲਸਿਸ ਕਰਵਾਉਂਦੇ ਹੋ, ਕਿੰਨਾ ਟਾਈਮ ਬਾਅਦ ਕਰਾਉਂਦੇ ਹੋ?
ਮੈਂ ਡਾਇਲਸਿਸ ਨਹੀਂ ਕਰਾਇਆ ਅੱਜ ਤੱਕ, ਹਲੇ ਕਰਾਇਆ ਨਹੀਂ। ਡਾਇਲਸਿਸ ਬਗੈਰ ਹੀ ਦਵਾਈ ਖਾ ਖਾ ਕੇ ਹੀ ਠੀਕ ਹੋ ਰਿਹਾ। ਪਹਿਲੇ ਮੇਰੇ ਪੈਰ ਹੀ ਸੀਗੇ, ਜ਼ਖਮ ਸੀਗੇ। ਇਹ ਪੈਰ ਮੇਰਾ ਅੰਗੂਠਾ ਤਾਂ ਹੀ ਨੀਚੇ ਰਹਿ ਗਿਆ। ਇਹ ਜ਼ਖਮ ਬਹੁਤ ਭਰ ਗਿਆ ਸੀ ਮੇਰਾ ਜ਼ਖਮ। ਇਹ 3 ਸਾਲ ਬਾਅਦ ਠੀਕ ਹੋਇਆ ਜ਼ਖਮ।
ਅੱਛਾ, ਜਦੋਂ ਜ਼ਖਮ ਹੋਇਆ ਤੁਸੀਂ ਆਪਣੇ ਘਰ ਦੇ ਵਿੱਚ ਰਹਿੰਦੇ ਸੀ?
ਉਦੋਂ ਘਰ ਸੀਗਾ ਆਪਣੇ।
ਅੱਛਾ, ਫਿਰ ਮੁੰਡਾ ਮਤਲਬ ਕਦੇ ਆਇਆ ਨਹੀਂ ਕਿ ਵੀ ਹਾਂ ਦਵਾਈ ਜਾਂ ਫਿਰ ਕੁਝ ਹੋਰ?
ਨਹੀਂ, ਉਦੋਂ ਮੈਂ ਕਮਾਉਂਦਾ ਸੀਗਾ।
ਅੱਛਾ, ਕਮਾਉਂਦੇ ਸੀ।
ਮੈਂ ਸਿਕਿਉਰਿਟੀ ਸੁਪਰਵਾਈਜ਼ਰ ਸੀਗਾ। ਅੱਛੀ ਪੇ ਸੀ ਮੇਰੀ। ਉਦੋਂ ਮੈਂ ਕਰ ਲੈਂਦਾ ਸੀ। ਹੁਣ ਮੈਂ ਆਪ ਬਿਮਾਰ ਰਹਿ ਗਿਆ ਹੋ ਗਿਆ, ਹੁਣ ਮੈਂ ਕਿਸੇ ਦੇ ਮੁਹਤਾਜ ਹੋ ਗਿਆ। ਮੁਹਤਾਜ ਹੋ ਗਿਆ ਤੇ ਮੇਰੇ ਕੋਲ ਕਿੱਥੋਂ ਹੋਣਾ ਸਾਫ ਪੈਸਾ? ਪੈਸੇ ਸਾਫ ਦਾ ਤੇ ਉਹਦੇ ਕੋਲ ਜਿਹੜਾ ਬੰਦਾ ਕਮਾਈ ਕਰਦਾ।
ਅੱਜ ਤੱਕ ਆਪਣੀ ਜ਼ਿੰਦਗੀ ਤੋਂ ਕੀ ਕੁਝ ਸਿੱਖਿਆ ਇਹ ਚੀਜ਼?
ਜ਼ਿੰਦਗੀ ਸਭ ਦਾ ਭਲਾ ਹੀ ਕਰਾਂਗਾ। ਜ਼ਿੰਦਗੀ ਕੋਈ ਸੱਤਿਆ ਹੋਏਗਾ, ਉਹਨੂੰ ਹੌਸਲਾ ਦਾਂਗਾ ਕਿ ਮੇਰੇ ਤੋਂ ਸਿੱਖੋ ਕੁਛ।
ਦਾ ਸੀਗਾ, ਕੀ ਸੁਪਨੇ ਦੇਖੇ ਸੀ?
ਸੁਪਨੇ ਤੇ ਜੀ ਜਦੋਂ ਕੁਆਰਾ ਹੁੰਦਾ ਸੀ ਤੇ ਉਦੋਂ ਤੇ ਮੈਂ ਬਿਮਾਰ ਹੁੰਦਾ ਸੀ, ਰੋਂਦਾ ਸੀ। ਰੋਂਦਾ ਹੁੰਦਾ ਸੀਗਾ। ਜਦੋਂ ਦਾ ਵਿਆਹ ਹੋ ਗਿਆ, ਫਿਰ ਉਹ ਜਨਾਨੀ ਪ੍ਰਤੀ ਜ਼ਿਆਦਾ ਲਗਾਵ ਹੋ ਗਿਆ।
ਦੀਆਂ ਗੱਲਾਂ ਜਿਹੜੀਆਂ ਨੇ ਤੁਹਾਡੇ ਤੱਕ ਪਹੁੰਚਾ ਦਿੱਤੀਆਂ ਨੇ। ਬਾਪੂ ਜੀ ਜਿਹੜੇ ਨੇ ਬਹੁਤ ਜ਼ਿਆਦਾ ਭਾਵੁਕ ਹੋ ਰਹੇ ਨੇ ਆਪਣੇ ਮੁੰਡੇ ਵੱਲੋਂ, ਜੋ ਕਿ ਉਹਨਾਂ ਦਾ ਇੱਕ ਮੁੰਡਾ ਆ, ਆਪਣੇ ਪਰਿਵਾਰ ਦਾ ਜਿਹੜਾ ਇੱਕ ਇਹ ਹੁੰਦਾ ਆ ਕਿ ਹਾਂ ਵੱਡਾ ਹੋ ਕੇ ਪਰਿਵਾਰ ਸੰਭੂਗਾ, ਪਰ ਅੱਜ ਤੁਸੀਂ ਦੇਖ ਸਕਦੇ ਹੋ ਆਸ਼ਰਮ ਦੇ ਵਿੱਚ ਬੈਠੇ ਨੇ, ਹੰਝੂ ਜਿਹੜੇ ਨੇ ਉਹਨਾਂ ਦੀ ਜਿਹੜੀ ਇੱਕ ਕਹਿ ਸਕਦੇ ਕਿੰਨਾ ਕੁ ਜ਼ਿਆਦਾ ਦੁੱਖ ਨੇ, ਇੱਕ ਹੰਝੂ ਦੇ ਵਿੱਚ ਉਹਨਾਂ ਦਾ ਦੁੱਖ ਲੁਕਿਆ ਹੋਇਆ ਹੈ। ਤੁਸੀਂ ਕੀ ਕਹਿਣਾ ਚਾਹੋਗੇ ਇਦਾਂ ਦੀ ਔਲਾਦ ਨੂੰ? ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ।